ਸੰਘੇੜੇ ਕੱਪ ਤੇ ਸਿਰਾ ਹੋ ਗਿਆ। ਸ਼ੀਲੂ ਦੀ ਟੱਕਰ ਬੂਰੀਏ ਸੀਸਰ ਨਾਲ ਤੇ ਜੱਗੂ ਹਾਕਮ ਵਾਲਾ ਤੇ ਨਿੱਕੇ ਨਦੌਰ ਦਾ ਖੜਕਾ ਦੜਕਾ ਹੋ ਗਿਆ। ਹੁਣ ਤੁਸੀਂ ਦੇਖੋ ਫੁੱਲ ਵੀਡੀਓ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਵੱਡੀ ਗੱਲ ਹੈ ਔਰ ਸਤਿਕਾਰ ਦੇ ਯੋਗ ਭਰਾਵਾਂ ਦਾ ਪੰਜ ਪੰਜ ਸੌ ਬਾਬਿਆਂ ਲਈ ਪੁੱਜਦਾ ਹੋਇਆ ਹੈ। ਆ ਜਾ ਭੱਟੀ, ਥੋੜਾ ਜਿਹਾ ਮੈਨੂੰ ਵੀ ਭੁਲੇਖਾ ਪੈ ਗਿਆ ਗੱਲ ਦਾ। Kabaddi ਪਾਉਣ ਦੇ ਲਈ ਬੁਲਟ ਆ ਗਿਆ ਖੀਰਾਂਵਾਲ ਦਾ। ਉੱਚਾ ਬੇਟ ਪਿੰਡ ਹੈ, ਖੀਰਾਂ ਵਾਲੀ ਪਿੰਡ ਵੀ ਪ੍ਰਸਿੱਧ ਕਰ ਦਿੱਤਾ। ਆਹ ਟੱਕਰ, ਆਹ ਟੱਕਰ,
ਉਧਰ ਉਧਰ ਡਾਕਟਰ ਜੇ ਆ ਜੱਫਾ ਲੱਭੇਗਾ ਫਤਿਹਕਾਰ ਕਲੈਕਸ਼ਨ ਮਹਿਲ ਕਲਾਂ ਵੱਲੋਂ।
ਸ਼ੀਲੂ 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 ਕਹਿੰਦੇ ਮੇਰੇ ਵੀਰੋ
ਸਿੱਧੂ ਹੁਸਤਿੰਦਰ ਦੇ ਨਾਲ ਹੈ, ਉਹ ਵੀ ਵੱਡੇ ਮਾਨ ਕਰਦਾ। ਲੋ ਸੀਲੂ
ਸ਼ੀਲੂ ਹਰਿਆਣੇ ਵਾਲਾ, ਹਰਿਆਣੇ ਵਾਲੇ ਨੂੰ ਫੜਨ ਨੂੰ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ।
ਸ਼ੇਰ
ਅਗਲਾ ਵੀ ਕੀਆਂ ਦੀ ਕੱਤੀ ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਜਿਵੇਂ ਵੱਜਦਾ ਫਰਾਟਾ।
ਵੱਲੋਂ ਇੱਕ ਹਜ਼ਾਰ ਲੱਗਿਆ ਹੋਇਆ ਮੇਰੇ ਮਿੱਤਰੋ। ਲਓ ਸਾਹਮਣੇ ਸੀਲੂ ਦੇ ਜੱਫੇ ਦਾ ਇੱਕ ਹਜ਼ਾਰ ਦਿੱਤਾ ਜਾਵੇਗਾ ਜੇ ਜੱਫਾ ਲੱਗੇਗਾ, ਨਹੀਂ ਰੇਡਰ ਨੂੰ ਮੇਰੇ ਮਿੱਤਰੋ। ਲਓ ਸਾਹਮਣੇ Kabaddi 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 kabaddi.
ਸ਼ੀਲੂ ਸ਼ੀਲੂ ਹਰਿਆਣੇ ਦਾ ਸ਼ੀਲੂ ਤੇ ਭੂਰੀਆ ਸੀਸਰਾ, ਟੱਕਰ ਹੰਦਿਆਂ ਦੇ ਦਰਮਿਆਨ ਜੱਫਾ ਜੱਫ।
ਟਰੂ ਬਾਈਕ ਵੱਲੋਂ ਆ Kabaddi ਦੇ ਉੱਤੇ ਇੱਕ ਹਜ਼ਾਰ ਲੱਗ ਗਿਆ ਮੇਰੇ ਮਿੱਤਰੋ, ਇੱਕ ਹਜ਼ਾਰ ਜੇ ਸੀਲੂ ਜੱਫਾ ਲਾਵੇਗਾ।
ਹਰਿਆਣਾ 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 ਤੇ ਹਰਿਆਣੇ ਦੀ ਟੱਕਰ ਹੈ। ਮੁੰਡੇ ਹੱਸਦੇ ਐ, ਮੁੰਡੇ ਹੱਸਦੇ ਐ। ਲਓ Kabaddi ਬੁਲਟ ਆ ਗਿਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ Kabaddi ਪਾਉਣ ਦੇ ਲਈ। ਮੁੜਕੋ ਮੁੜਕੀ ਹੋਇਆ ਅੱਗੇ ਵੀ ਕਿਉਂ ਨਾ ਪੰਜਾਹ ਪੰਜਾਹ ਹਜ਼ਾਰ ਬੈਸਟਾਂ ਦੇ ਲਈ ਦਿੱਤਾ ਜਾਣਾ ਹੈ।
ਬਾਈ ਜੀ ਬੂਰੀਏ ਦਾ ਇੱਕ ਹਜ਼ਾਰ ਫੜ ਲਓ ਮੈਥੋਂ ਜਿਹੜਾ ਕੌਡੀ ਪਾ ਕੇ ਗਿਆ ਬੂਰੀਆ ਸੀਸਰ ਵਾਲਾ,
ਪੈਸੇ ਨਾਲ ਦੀ ਨਾਲ ਪ੍ਰਾਪਤ ਕਰ ਲਿਓ। ਖੇਡ Kabaddi ਦਾ ਜਟਾਣਾ ਖੇਡ ਪਾ ਦਿੱਤੀ ਹੈ, ਪਰ ਆ ਬਾਹੂ ਅਕਬਰ ਤੋਂ ਆਇਆ।
ਬੂਰੀਏ ਦਾ ਬੰਦਾ ਆ ਚੱਕ ਕੇ। ਲੋ ਜੇ ਸੀਲੂ ਜੱਫਾ ਲਾਵੇਗਾ ਤਾਂ ਗੁਰਪ੍ਰੀਤ ਧਨੇਰ ਮੇਰੇ ਮਿੱਤਰੋ ਇੱਕ ਹਜ਼ਾਰ ਰੁਪਇਆ ਦੇਵੇਗਾ ਆ ਜੱਫੇ ਦੇ ਉੱਤੇ। ਤੇ ਬਲਦੇਵ ਮਹੰਤ ਜੀ, ਗੁਰਮੀਤ ਸਿੰਘ ਜੀ ਦਿਓਲ, ਵਿੱਕੀ ਮਹੰਤ ਤੇ ਦਿਲਪ੍ਰੀਤ ਬਬਲੂ ਸਰਕਾਰੀ ਵਕੀਲ, ਉਹਨਾਂ ਵੱਲੋਂ ਵੀ ਇੱਕ ਹਜ਼ਾਰ।
ਸ਼ੀਲੂ ਸ਼ੀਲੂ।